ਮਰਦਾਵਾ ਮਰਦਾਵਾ ਪੈਨਸ਼ਨਰ ਤੇ ਮੁਲਾਜ਼ਮ ਇਕਤਾ ਜਿੰਦਾਬਾਦ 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 ਅੱਜ ਜੋ ਇਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਆ ਉਹ ਇਕੱਠੇ ਹੋ ਕੇ ਜਿਹੜਾ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਨੇ ਇਹਦੇ 'ਚ ਮੇਰੇ ਤੋਂ ਪਹਿਲਾਂ ਸਾਥੀ ਜੀ ਨੇ ਸਾਰੀ ਜਿਹੜੀ ਡਿਟੇਲ ਦੇ ਨਾਲ ਗੱਲ ਦੱਸ ਦਿੱਤੀ ਕਿ ਜਿਹੜਾ ਜੋ ਕੁਝ ਸਾਡਾ ਜਿਹੜਾ ਡਿਊ ਆ ਉਹ ਸਰਕਾਰ ਬਿਲਕੁਲ ਦੱਬੀ ਬੈਠੀ ਆ ਮੀਟਿੰਗਾਂ ਦੇ ਕੇ ਮੀਟਿੰਗਾਂ ਚ ਨਾ ਆਉਣਾ ਇਹ ਇੱਕ ਰਵਾਜ ਬਣ ਗਿਆ ਭਗਵੰਤ ਮਾਨ ਸਰਕਾਰ ਜਿਹੜੀ ਆ ਬਿਲਕੁਲ ਜਿਹੜੀ ਆ ਉਹ ਇਸ ਮਸਲੇ ਦੇ ਉੱਤੇ ਮੁਲਾਜ਼ਮਾਂ ਦੇ ਮਸਲੇ ਦੇ ਉੱਤੇ ਬਿਲਕੁਲ ਚੁੱਪੀ ਸਾਦੀ ਬੈਠੀ ਆ ਹਾਲਾਤ ਜਿਹੜੇ ਨੇ ਉਹ ਪੈਨਸ਼ਨਰ ਦੇ ਵੀ ਤੇ ਮੁਲਾਜ਼ਮਾਂ ਦੇ ਵੀ ਇਸ ਵੇਲੇ ਜਿਹੜੇ ਆ ਬਹੁਤ ਮਾਰੇ ਆ ਸਰਕਾਰ ਨੇ ਜਦੋਂ ਇਹ ਪਿੱਛੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਵੋਟਾਂ ਮੰਗੀਆਂ ਉਦੋਂ ਇਹਨਾਂ ਨੇ ਸਾਰੇ ਵਾਅਦੇ ਕੀਤੇ ਧਰਨਿਆਂ 'ਚ ਬੈਠ ਕੇ ਵਾਅਦੇ ਕੀਤੇ ਕਿ ਅਸੀਂ ਜਿਹੜਾ ਵਾ ਉਹ ਲੋਕਾਂ ਦੀਆਂ ਜਿਹੜੀਆਂ ਪੱਗਾਂ ਨਹੀਂ ਲੱਥਣ ਦਿਆਂਗੇ ਅਸੀਂ ਲੋਕਾਂ ਦੀਆਂ ਚੁੰਨੀਆਂ ਨਹੀਂ ਲੱਥਣ ਦਿਆਂਗੇ ਅੱਜ ਕੋਈ ਦਿਨ ਇਹੋ ਜਿਹਾ ਖਾਲੀ ਹੋਊਗਾ ਜਿਹਦੇ 'ਚ ਜਿਹੜਾ ਵਾ ਇਹਦੇ ਭਾਵੇਂ ਉਹ ਟੀਚਰ ਨੇ ਭਾਵੇਂ ਉਹ ਅੰਗਨਵਾੜੀ ਵਰਕਰ ਆ ਭਾਵੇਂ ਕੰਪਿਊਟਰ ਟੀਚਰ ਨੇ ਲਗਾਤਾਰ ਭਾਵੇਂ ਉਹ ਬਿਜਲੀ ਬੋਰਡ ਦੇ ਨੇ ਭਾਵੇਂ ਉਹ ਕਿਸੇ ਵੀ ਵਿਭਾਗ ਦੇ ਲਾ ਲੋ ਇਸ ਵੇਲੇ ਜਿਹੜਾ ਵਾ ਉਸ ਕੋਈ ਦਿਨ ਖਾਲੀ ਨਹੀਂ ਜਾਂਦਾ ਜਿਸ ਦਿਨ ਇਹਦਾ ਸਿਆਪਾ ਨਹੀਂ ਹੁੰਦਾ ਪਰ ਇਹਦੇ باوجود ਇਹਦਾ ਢੀਠ ਬਣਿਆ ਬੈਠਾ ਕਿ ਜਿਹੜਾ ਵਾ ਕਿਸੇ ਦੀ ਵੀ ਜਿਹੜੀ ਆ ਸੁਣਵਾਈ ਮੁਲਾਜ਼ਮਾਂ ਨੂੰ ਤੇ ਜਿਹੜਾ ਵਾ ਬਿਲਕੁਲ ਨੁਕਰੇ ਲਾਈ ਬੈਠਾ ਸ਼ੋ ਇਸ ਕਰਕੇ ਇਸ ਜਿਹੜਾ ਜਿੱਤਰਾ ਸਾਥੀ ਨੇ ਜ਼ਿਕਰ ਕੀਤਾ ਕਿ ਜਿਹੜੇ ਆ ਪੈਨਸ਼ਨ ਨੂੰ ਡੀਗਦੇ ਜਿਹੜੇ ਆ ਏਰੀਅਰ ਨੂੰ ਡੀਗਦੇ ਸਾਡੇ ਜਿਹੜੇ ਬਹੁਤ ਸਾਰੇ ਸਾਥੀ ਜਿਹੜੇ ਸਵਰਗ ਸਿਹਾਰ ਗਏ ਨੇ ਅੱਜ ਜਿਹੜਾ ਜੋ ਹਾਲਾਤ ਨੇ ਉਹਦੇ ਚ ਚਾਰ ਸਫੇਰੇ ਜਿਹੜੀ ਆ ਉਹ ਮਾਰੋ ਮਾਰੀ ਹੋ ਰਹੀ ਆ ਕਿਸਾਨ ਜਿਹੜੇ ਆ ਉਹ ਵੱਖ ਪਿੱਟਣ ਡਏ ਨੇ ਕਿਸਾਨਾਂ ਨੂੰ ਜਿਹੜਾ ਵਾ ਉਹ ਧੂ ਧੂ ਕੇ ਪਾਸੇ ਕੀਤਾ ਜਾ ਰਿਹਾ ਔਰ ਜਿਹੜੇ ਮਲਾਜਮਾ ਦੇ ਨਾਲ ਜਿਹੜਾ ਮਾੜਾ ਵਿਹਾਰ ਕੀਤਾ ਜਾ ਰਿਹਾ ਪੈਨਸ਼ਨਰ ਦੇ ਨਾਲ ਮਾੜਾ ਵਿਹਾਰ ਕੀਤਾ ਜਾ ਰਿਹਾ ਫਰਵਰੀ 15 ਦਾ ਜਿਹੜਾ ਇਹਨਾਂ ਨੇ ਇੱਕ ਬਾਦਲ ਸਰਕਾਰ ਨੇ ਜਿਹੜਾ ਇੱਕ ਸਰਕੂਲਰ ਕੀਤਾ ਸੀਗਾ ਕਿ ਜਿਹੜਾ ਵਾ ਕਾਲਾ ਜੇ ਉਹਨੂੰ ਕਈ ਕਾਲਾ ਕਾਨੂੰਨ ਉਹਨੇ ਕੀਤਾ ਸੀਗਾ ਕਿ ਜਿਹੜੇ ਵੀ ਮਲਾਜਮ ਜਿਹੜੇ ਨਵੇਂ ਭਰਤੀ 15 ਤੋਂ ਰੱਖੇ ਆ ਉਹਨਾਂ ਨੂੰ ਜਿਹੜਾ 3 ਸਾਲ ਜਿਹੜਾ ਵਾ ਉਹਨਾਂ ਨੂੰ ਜਿਹੜਾ ਵਾ ਉਹ ਬੇਸਿਕ ਪੇ ਦਿਆਂਗੇ ਉਹਨਾਂ ਨੂੰ ਜਿਹੜੀ ਬਣਦੀ ਬੇਸਿਕ ਪੇ ਦਿਆਂਗੇ ਉਹ ਵੀ ਇਹਨੇ ਵਾਦਾ ਕੀਤਾ ਸੀ ਵੀ ਮੈਂ ਇਹਨੂੰ ਜਿਹੜਾ ਵਾਪਸ ਕਰਕੇ ਜਿਹੜਾ ਵਾ ਉਹਨਾਂ ਦੀ ਜਿਹਨੇ ਮੁਲਾਜ਼ਮ ਜਿੰਨੇ ਵੀ 15 ਤੋਂ ਪਰਤੀ ਹੋਇਆ ਉਹਨਾਂ ਦੀ ਜਿਹੜੀਆਂ ਬਣਦੀਆਂ ਪੂਰੀਆਂ ਤਨਖਾਹਾਂ ਆਸੀਂ ਜਿਹੜੀਆਂ ਉਹ ਦਿਆਂਗੇ ਉਹ ਵੀ ਜਿਹੜਾ ਵਾ ਵਿਚ ਵਿਚਾਲਿਆ ਉਹ ਮਤਲਬ ਬਿਲਕੁਲ ਹੀ ਨਹੀਂ ਪੁਰਾਣੀ ਪੈਨਸ਼ਨ ਨੂੰ ਜਿਹੜਾ ਵਾ ਲਗਾਤਾਰ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਲਗਾਤਾਰ ਇਸ ਗੱਲ ਦੇ ਉੱਤੇ ਕਰ ਰਹੇ ਨੇ ਆਪਣੀਆਂ ਜਿਹੜੀਆਂ ਪੈਨਸ਼ਨਰ ਆਪਣੀਆਂ ਜਿਹੜੀਆਂ ਦੀਏ ਆਪਣੇ ਜਿਹੜੇ ਪੱਤੇ ਉਹ ਲਗਾਤਾਰ ਜਿਹੜੇ ਆ ਉਹਨਾਂ ਚ ਵਾਧੇ ਹੋ ਰਿਹਾ ਕਾਰਾਂ ਜੜੀਆਂ ਨੇ ਵੱਧੋ ਵੱਧ ਤੋਂ ਵੱਧ ਵਧੀਆਂ ਤੋਂ ਵਧੀਆਂ ਕਾਰਾਂ ਆਪ ਖਰੀਦੀਆਂ ਜਾ ਰਹੀਆਂ ਨੇ ਲੁੱਟ ਜਿਹੜੀ ਆ ਇਹ ਸਰਕਾਰ ਨੇ ਜਿਹੜੀ ਆ ਪਾਈ ਆ ਜਿੱਥੇ ਮੁਲਾਜ਼ਮਾਂ ਦੀ ਗੱਲ ਆਉਂਦੀ ਆ ਜਾਂ ਪੈਨਸ਼ਨਰਾਂ ਦੀ ਗੱਲ ਆਉਂਦੀ ਆ ਉੱਥੇ ਜਿਹੜੀ ਆ ਬਿਲਕੁਲ ਚੁੱਪੀ ਸਾਦੀ ਆ ਇਸ ਕਰਕੇ ਅਸੀਂ ਜਿਹੜੀ ਮੰਗ ਕਰਦੇ ਆ ਭਗਵੰਤ ਸਿੰਘ ਮਾਨ ਭਗਵੰਤ ਮਾਨ ਤੋਂ ਕਿ ਜਿਹੜਾ ਵਾ ਮੁਲਾਜ਼ਮਾਂ ਦੇ ਮਸਲੇ ਫੌਰੀ ਤੌਰ ਦੇ ਉੱਤੇ ਹੱਲ ਕੀਤੇ ਜਾਣ ਨਹੀਂ ਤੇ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਭੁਗਤਾਨ ਜਿਹੜਾ ਜਰੂਰ ਉਹਨੂੰ ਕਰਨਾ ਪਊਗਾ ਇਹ ਜਿਹੜੀ ਆ ਮਲਾਜ਼ਮਾਂ ਦੇ ਜਿਹੜੇ ਆ ਉਹ ਅੱਜ ਰੋਸ ਆ ਪੈਨਸ਼ਨਰਾਂ ਦੇ ਵਿੱਚ ਰੋਸ ਆ 2.68 ਦਾ ਜਿਹੜਾ ਸਫਾਰਸ਼ਾਂ ਨੇ ਪੇ ਕਮਿਸ਼ਨ ਦੀਆਂ ਉਹਨਾਂ ਨੂੰ ਵੀ ਜਿਹੜਾ ਲਾਗੂ ਨਹੀਂ ਕੀਤਾ ਗਿਆ ਉਹ ਵੀ 2.42 ਦੇ ਉੱਤੇ ਜਿਹੜਾ ਵਾ ਉਹ ਇਸ ਵੇਲੇ ਜਿਹੜਾ ਦਿੱਤਾ ਗਿਆ ਲਗਾਤਾਰ ਜਿਹੜੇ ਪੈਨਸ਼ਨਰ ਜਿਹੜੇ ਆ ਮੰਗ ਕਰਦੇ ਆ ਕਿ ਲਗਾਤਾਰ ਜਿਹੜੇ ਸਾਡੇ ਮਸਲੇ ਨੇ ਉਹਨਾਂ ਨੂੰ ਫੌਰੀ ਤੌਰ ਤੇ ਹੱਲ ਕਰੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇਹਨੂੰ ਜਿਹੜਾ ਵਾ ਪਤਾ ਲੱਗੂ ਕਿ ਕਿਸ ਤਰ੍ਹਾਂ ਮਲਾਜ਼ਿਮਾਂ ਦੇ ਨਾਲ ਜਿਹੜੀ ਇਹ ਵਦੀਕੀ ਕੀਤੀ ਜਾਂਦੀ ਆ ਸੋ ਸਾਥਿਓ ਆਪਾਂ ਤਖੜੇ ਹੋ ਕੇ ਇਹ ਜਿਹੜੇ ਸੰਘਰਸ਼ ਨੇ ਇਹਨਾਂ ਦੇ ਵਿੱਚ ਪੂਰੇ ਤਰ੍ਹਾਂ ਲਾਮਬੰਦ ਹੋਈਏ ਇਕਤਾ ਨੂੰ ਬਰਕਰਾਰ ਕਰੀਏ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਇਕਤਾ ਕਰਕੇ ਤੇ ਇਹ ਜਿਹੜਾ ਵਾ ਇਹਦਾ ਆਪਾਂ ਜਿਹੜਾ ਲੜਾਈ ਆ ਉਹਨੂੰ ਆਪਾਂ ਜਿਹੜੀ ਆ ਜਾਰੀ ਰੱਖਾਂਗੇ ਇਹ ਟੀਟਾ ਟੀੜ ਸਰਕਾਰਾਂ ਬੜੀਆਂ-ਬੜੀਆਂ ਆਉਂਦੀਆਂ ਰਹੀਆਂ ਬੜੇ-ਬੜੇ ਜਾਂਦੇ ਰਹੇ ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਲੱਭੇਗਾ ਸੋ ਸਾਥੀਓ ਧੰਨਵਾਦ ਇਸ ਕਰਕੇ ਮੈਂ ਦੋ ਨਾਰੇ ਲਾਉਂਗਾ ਆਪਾਂ ਜਿਹੜਾ ਵਾ ਉਹ ਤਗੜੇ ਹੋਗੇ ਜਿਹੜੇ ਨਾਰੇ ਲਾਈਏ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਮਲਾਜ਼ਮ ਤੇ ਪੈਨਸ਼ਨਰਾਂ ਦਾ ਫਰੰਟ ਜਿੰਦਾਬਾਦ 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 ਛਾੜੀਆਂ ਮੰਗਾ ਪੂਰੀਏ ਕਰੋ ਧੰਨਵਾਦ ਸਾਕ ਚਲੋ ਚਲੋ ਆਓ